ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਅੱਜ ਲੈ ਕੇ ਆਏ ਤੁਹਾਡੇ ਲਈ ਇੱਕ ਨਵੀਂ ਕਹਾਣੀ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਪਿੰਡ ਦੇ ਹੀ ਇੱਕ ਮੁੰਡੇ ਨੇ ਪਿੰਡ ਦੀ ਇੱਕ ਕੁੜੀ ਨਾਲ ਵਿਆਹ ਕਰਵਾ ਲਿਆ। ਸ਼ੁਰੂ ਕਰਦੇ ਹਾਂ ਅੱਜ ਤੁਹਾਡੇ ਲਈ ਇੱਕ ਨਵੀਂ ਕਹਾਣੀ। ਮੁੰਡੇ ਦਾ ਨਾਂ ਹੈ ਗਗਨ ਤੇ ਜੋ ਕਿ ਥੋੜ੍ਹੀ ਬਹੁਤੀ ਸ਼ਰਾਬ ਵੀ ਪੀ ਲੈਂਦਾ ਸੀ ਤੇ ਉਸ ਕੋਲ ਜ਼ਮੀਨ ਵੀ ਥੋੜ੍ਹੀ ਸੀ ਤੇ ਘਰ ਦਾ ਗੁਜ਼ਾਰਾ ਵੀ ਮੁਸ਼ਕਲ ਨਾਲ ਚੱਲ ਰਿਹਾ ਸੀ। ਉਹ ਮਾਪਿਆਂ ਦਾ ਇਕੱਲਾ ਪੁੱਤ ਸੀ ਤੇ ਉਸ ਦੀ ਇੱਕ ਭੈਣ ਸੀ ਜੋ ਵਿਆਹੀ ਹੋਈ ਸੀ। ਮਾਂ ਤਾਂ ਉਸਦਾ ਬਹੁਤ ਹੀ ਭਲਾ ਮਾਨਸ ਸੀ ਤੇ ਮੁੰਡਾ ਵੀ ਪਲੱਸ ਟੂ ਪਾਸ ਸੀ। ਉਸ ਦੀ ਪਿੰਡ ਦੀ ਕੁੜੀ ਨਾਲ ਇੱਕ ਗੱਲਬਾਤ ਹੋ ਗਈ ਤੇ ਕੁੜੀ ਦਾ ਨਾਂ ਸੀ ਕੋਮਲ। ਕੁੜੀ ਬਹੁਤ ਹੀ ਸੋਹਣੀ, ਸੁਨੱਖੀ ਤੇ ਰੱਜ ਕੇ ਜਵਾਨ ਸੀ। ਬਾਪ ਦੇ ਕੋਲ ਪੰਦਰਾਂ ਵੀਹ ਕਿੱਲੇ ਜ਼ਮੀਨ ਦੇ ਸੀ। ਉਹ ਵੀ ਦੋ ਭੈਣ ਭਰਾ ਹੀ ਸੀ। ਭਰਾ ਛੋਟਾ ਸੀ ਤੇ ਕੋਮਲ ਵੱਡੀ ਸੀ। ਕੋਮਲ ਦਾ ਮਾਂ ਪਿਓ ਚਾਹੁੰਦਾ ਸੀ ਕਿ ਸਾਡੀ ਧੀ ਦਾ ਰਿਸ਼ਤਾ ਇੱਕ ਬਹੁਤ ਤਕੜੇ ਘਰੇ ਹੋਵੇ। ਜਿਸ ਪਿਓ ਕੋਲੇ ਆਪਦੇ ਕੋਲੇ ਦਸ ਪੰਦਰਾਂ ਕਿੱਲੇ ਹੁੰਦੇ ਨੇ, ਉਹ ਤਾਂ ਆਪਣੀ ਧੀ ਵਾਸਤੇ ਉਦੋਂ ਦੁੱਗਣੀ ਜ਼ਮੀਨ ਹੀ ਲੱਭਦਾ ਹੈ। ਤੇ ਇਸੇ ਤਰ੍ਹਾਂ ਕੋਮਲ ਨੂੰ ਵੀ ਰਿਸ਼ਤੇ ਆਉਣ ਲੱਗੇ। ਕੋਮਲ ਹਰ ਵਾਰ ਨਾ ਕਰ ਦਿੰਦੀ ਸੀ। ਘਰਦਿਆਂ ਨੇ ਵਿਆਹ ਤੇ ਪੈਸਾ ਵੀ ਕਾਫੀ ਲਾਉਣਾ ਸੀ, ਪਰ ਕੋਮਲ ਕੋਈ ਨਾ ਕੋਈ ਬਹਾਨਾ ਬਣਾ ਦਿੰਦੀ ਤੇ ਉਸਦੇ ਘਰਦਿਆਂ ਨੇ ਸੋਚਿਆ ਕਿ ਚਲੋ ਕੋਈ ਨਹੀਂ, ਹਜੇ ਇਸਦੀ ਉਮਰ ਵੀ ਛੋਟੀ ਹੈ, ਇਹ ਅਜੇ ਪੜ੍ਹਨਾ ਚਾਹੁੰਦੀ ਹੈ, ਤੇ ਉਹਨਾਂ ਨੇ ਉਹਦੀ ਐਡਮਿਸ਼ਨ ਅੱਗੇ ਕਾਲਜ ਵਿੱਚ ਕਰਵਾ ਦਿੱਤੀ। ਫਿਰ ਉਹ ਕਾਲਜ ਜਾਣ ਲੱਗ ਪਈ ਤੇ ਮੁੰਡੇ ਅਤੇ ਕੁੜੀ ਦੀਆਂ ਮੁਲਾਕਾਤਾਂ ਰੋਜ਼ ਹੀ ਹੁੰਦੀਆਂ ਰਹੀਆਂ। ਉਹ ਉੱਥੇ ਚੋਰੀ-ਚੋਰੀ ਇੱਕ ਦੂਜੇ ਨਾਲ ਮਿਲਦੇ ਰਹਿੰਦੇ। ਇੱਕ ਦਿਨ ਕੋਮਲ ਨੂੰ ਬਹੁਤ ਹੀ ਚੰਗੇ ਘਰ ਦਾ ਰਿਸ਼ਤਾ ਆਇਆ। ਕੋਮਲ ਤੇ ਜ਼ੋਰ ਪਾ ਕੇ ਉਸਦੇ ਘਰਦਿਆਂ ਨੇ ਹਾਂ ਤਾਂ ਕਰਵਾ ਲਈ, ਪਰ ਕੋਮਲ ਨੇ ਤਾਂ ਕੁਝ ਹੋਰ ਹੀ ਸੋਚਿਆ ਸੀ। ਉਸਨੇ ਘਰਦਿਆਂ ਨੂੰ ਨੀਂਦ ਦੀਆਂ ਗੋਲੀਆਂ ਪਾ ਦਿੱਤੀਆਂ ਤੇ ਪਿੰਡ ਵਿੱਚ ਕਿਸੇ ਨੂੰ ਕੋਈ ਖਬਰ ਨਹੀਂ ਸੀ। ਜਦੋਂ ਅਗਲੇ ਦਿਨ ਉਸਦੀ ਮਾਂ ਉੱਠੀ ਤਾਂ ਉਸਨੇ ਦੇਖਿਆ ਕਿ ਕੋਮਲ ਆਪਣੇ ਮੰਜੇ ਤੇ ਨਹੀਂ ਸੀ। ਉਸਦੇ ਤਾਂ ਹੋਸ਼ ਹੀ ਉੱਡ ਗਏ। ਉਸਨੇ ਆਪਣੇ ਪਤੀ ਨੂੰ ਜਾ ਕੇ ਦੱਸਿਆ ਤੇ ਕੋਮਲ ਤਾਂ ਆਪਣੇ ਘਰੋਂ ਭੱਜ ਗਈ ਹੈ ਤੇ ਆਪਾਂ ਨੂੰ ਲੱਗਦਾ ਹੈ ਕਿ ਸ਼ਾਇਦ ਉਹ ਉਹਨਾਂ ਦੇ ਮੁੰਡੇ ਨਾਲ ਹੀ ਭੱਜੀ ਹੋਵੇਗੀ। ਮਾਂ ਬਾਪ ਤਾਂ ਜਿਵੇਂ ਜਿਉਂਦੇ ਜੀ ਮਰ ਗਏ। ਮਾਂ ਦੀ ਰੋਂਦੀ ਦੀ ਚੁੰਨੀ ਭਿੱਜ ਗਈ ਕਿ ਮੇਰੀ ਲਾਡਾਂ ਨਾਲ ਪਾਲੀ ਧੀ ਨੇ ਸਾਡਾ ਮੂੰਹ ਕਾਲਾ ਕਰ ਦਿੱਤਾ। ਤੇ ਪਿਓ ਵੀ ਕੀ ਕਵੇ ਕਿ ਪਿੰਡ ਦੀ ਹੀ ਧੀ ਪਿੰਡ ਦੀ ਨੂੰਹ ਬਣ ਗਈ। ਮਾਂ ਪਿਓ ਵਿਚਾਰੇ ਸ਼ਰਮ ਨਾਲ ਮਰ ਗਏ। ਵਿਚਾਰੇ ਇਹੀ ਸੋਚਦੇ ਰਹਿੰਦੇ ਕਿ ਸਾਡੇ ਵੀ ਮੱਥੇ ਲੱਗਿਆ ਕਰੂ, ਪਿੰਡ ਵਿੱਚ ਜੋ ਵਿਆਹੀ ਗਈ ਹੈ। ਤੇ ਪਿੰਡ ਵਿੱਚ ਵਿਆਹੀ ਹੋਣ ਕਰਕੇ ਉਹ ਵਿਚਾਰੇ ਸ਼ਰਮ ਨਾਲ ਮਰਨ ਲੱਗੇ। ਤੇ ਕੁੜੀ ਵਾਲਿਆਂ ਨੇ ਕਿਹਾ ਕਿ ਅਸੀਂ ਤਾਂ ਜਿਉਂਦੇ ਨਹੀਂ ਛੱਡਣੇ।
ਜਦੋਂ ਇਸ ਗੱਲ ਦਾ ਪਤਾ ਮੁੰਡੇ ਵਾਲਿਆਂ ਦੇ ਘਰੇ ਲੱਗਿਆ ਤਾਂ ਦੋਨੋਂ ਜਾਣੇ ਡਰਦੇ ਮਾਰੇ ਘਰੇ ਨਹੀਂ ਆਏ ਤੇ ਤਿੰਨ ਮਹੀਨਿਆਂ ਤੱਕ ਕਿਤੇ ਘਰੋਂ ਬਾਹਰ ਰਹੇ ਤੇ ਫਿਰ ਕੋਰਟ ਮੈਰਿਜ ਕਰਵਾ ਕੇ ਘਰ ਵਾਪਸ ਆ ਗਏ। ਮੁੰਡੇ ਦੇ ਮਾਂ-ਪਿਓ ਨੂੰ ਤਾਂ ਕੋਈ ਇਤਰਾਜ਼ ਨਹੀਂ ਸੀ, ਉਹ ਤਾਂ ਮੰਨ ਚੁੱਕੇ ਸੀ। ਉਹਨਾਂ ਨੇ ਦੋਨਾਂ ਦੇ ਵਿਆਹ ਨੂੰ ਸਵੀਕਾਰ ਕਰ ਲਿਆ ਸੀ। ਉਹਨਾਂ ਨੂੰ ਹੋਰ ਕੀ ਚਾਹੀਦਾ ਸੀ? ਕੁੜੀ ਪੜ੍ਹੀ ਲਿਖੀ ਤੇ ਚੰਗੀ ਫੈਮਿਲੀ ਵਿੱਚੋਂ ਸੀ। ਹੁਣ ਉਹ ਕੁੜੀ ਆਈਲੈਟਸ ਵੀ ਕਰਨ ਲੱਗ ਗਈ ਸੀ ਤੇ ਉਸਨੇ ਚੰਗੇ ਬੈਂਡ ਵੀ ਲੈ ਲਏ ਸੀ। ਕੋਮਲ ਪੜ੍ਹਨ ਵਿੱਚ ਵੀ ਕਾਫੀ ਹੁਸ਼ਿਆਰ ਹੋ ਗਈ ਸੀ। ਫਿਰ ਕੁਝ ਸਮੇਂ ਬਾਅਦ ਉਹ ਪ੍ਰੈਗਨੈਂਟ ਹੋ ਗਈ ਤੇ ਕੁਝ ਹੀ ਮਹੀਨਿਆਂ ਬਾਅਦ ਉਸਦੇ ਘਰ ਇੱਕ ਲੜਕਾ ਪੈਦਾ ਹੋਇਆ। ਕੁੜੀ ਨੇ ਤਾਂ ਆਪਣੇ ਪੇਕੇ ਪਿੰਡ ਬਿਲਕੁਲ ਸ਼ਰਮ ਨਾ ਮੰਨੀ। ਹਰ ਥਾਂ ਤੇ ਪਿੰਡ ਵਿੱਚ ਹੱਸਦੇ ਨਾਲ ਜਾਂਦੀ ਤੇ ਹਰੇ ਹਰੇਕ ਫੰਕਸ਼ਨ ਤੇ ਉਹਨਾਂ ਦੀ ਨੂੰਹ ਬਣ ਕੇ ਜਾਂਦੀ। ਪਰ ਲੋਕਾਂ ਨੇ ਹਾਲ ਹਾਲ ਕਰਨੀ ਕਿ ਕਿੱਡੀ ਬੇਸ਼ਰਮ ਹੈ, ਪਰ ਉਸ ਨੂੰ ਇਸ ਗੱਲ ਨਾਲ ਕੋਈ ਫਰਕ ਨਾ ਪੈਂਦਾ। ਇੱਕ ਦਿਨ ਉਸਦੇ ਘਰ ਵਾਲੇ ਤੇ ਵੀ ਜਾਨਲੇਵਾ ਹਮਲਾ ਹੋਇਆ, ਪਰ ਉਹ ਬਚ ਗਿਆ ਤੇ ਅੱਗੇ ਤੋਂ ਸੁਚੇਤ ਰਹਿਣ ਲੱਗਿਆ ਤੇ ਉਹਨਾਂ ਦੀ ਜ਼ਿੰਦਗੀ ਇਸ ਵਜ੍ਹਾ ਨਾਲ ਅਸ਼ਾਂਤ ਰਹਿਣ ਲੱਗ ਗਈ ਤੇ ਉਹਨਾਂ ਵਿੱਚ ਹੁਣ ਲੜਾਈ ਝਗੜੇ ਵੀ ਹੋਣ ਲੱਗੇ ਸੀ। ਕੋਮਲ ਦੇ ਘਰਾਂ ਵਾਲਾ ਉਸ ਦੀ ਵੀ ਕੁੱਟਮਾਰ ਕਰਦਾ। ਮੁੰਡੇ ਵਾਲੇ ਘਰੋਂ ਠੀਕ ਠਾਕ ਹੀ ਸੀ ਤੇ ਕੁੜੀ ਵਧੀਆ ਪਰਿਵਾਰ ਵਿੱਚ ਹੋਣ ਕਰਕੇ ਉਸ ਨੂੰ ਚੁੱਲ੍ਹੇ ਤੇ ਕੰਮ ਕਰਨਾ ਨਹੀਂ ਸੀ ਆਉਂਦਾ। ਉਸ ਨੂੰ ਤਾਂ ਅੱਗ ਤੱਕ ਨਹੀਂ ਸੀ ਬਾਲਣੀ ਆਉਂਦੀ। ਸਰਦਾਰ ਘਰਾਂ ਦੀ ਧੀ ਸੀ ਤੇ ਅੱਜ ਧੂੰਆਂ ਧੁਖਾਉਂਦੀ ਤੇ ਕਿਸਮਤ ਨੂੰ ਕੋਸਦੀ ਸੀ ਤੇ ਉਸ ਦਿਨ ਨੂੰ ਕੋਸਦੀ ਸੀ ਜਿਸ ਦਿਨ ਮਾਂ ਪਿਓ ਦੇ ਸਿਰ ਵਿੱਚ ਖੇਹ ਪਾ ਕੇ ਆਈ ਸੀ। ਸਹੁਰੇ ਘਰ ਵਾਲੇ ਘਰ ਦਾ ਸਾਰਾ ਕੰਮ ਕਰਾਉਂਦੇ ਤੇ ਨਾਲੇ ਉਸ ਨੂੰ ਬੱਚੇ ਨੂੰ ਵੀ ਸੰਭਾਲਣਾ ਪੈਂਦਾ ਸੀ ਤੇ ਗੱਲ-ਗੱਲ ਤੇ ਗਾਲਾਂ ਮਿਹਣੇ ਖਾਂਦੀ। ਹੌਲੀ-ਹੌਲੀ ਜਦੋਂ ਉਸਦਾ ਬੱਚਾ ਵੱਡਾ ਹੋਣ ਲੱਗਿਆ ਤੇ ਬੋਲਣ ਲੱਗਾ, ਫਿਰ ਉਹ ਸਕੂਲ ਜਾਣ ਵੀ ਲੱਗ ਪਿਆ। ਉੱਥੋਂ ਬੱਚਿਆਂ ਕੋਲੋਂ ਨਾਨਕਿਆਂ ਦੀਆਂ ਗੱਲਾਂ ਸੁਣਨ ਲੱਗਾ ਕਿ ਮੈਂ ਨਾਨਕੇ ਜਾਵਾਂਗਾ। ਬੱਚੇ ਹਮੇਸ਼ਾ ਹੀ ਛੁੱਟੀਆਂ ਦੀਆਂ ਗੱਲਾਂ ਕਰਦੇ ਹੁੰਦੇ ਆ ਕਿ ਜਦੋਂ ਆਪਾਂ ਨੂੰ ਛੁੱਟੀਆਂ ਆਈਆਂ ਤਾਂ ਆਪਾਂ ਨਾਨਕੇ ਜਾਵਾਂਗੇ। ਤਾਂ ਉਸ ਬੱਚੇ ਦੇ ਮਨ ਵਿੱਚ ਵੀ ਆਇਆ ਕਿ ਮੈਂ ਵੀ ਨਾਨਕੇ ਜਾਵਾਂਗਾ। ਉਸਨੇ ਘਰੇ ਆ ਕੇ ਕੋਮਲ ਨੂੰ ਪੁੱਛਿਆ, ਮੰਮੀ, ਜਦੋਂ ਮੈਨੂੰ ਛੁੱਟੀਆਂ ਹੋਣਗੀਆਂ ਤਾਂ ਮੈਂ ਵੀ ਆਪਣੇ ਨਾਨਕੇ ਜਾਵਾਂਗਾ। ਉਸਨੇ ਕਿਹਾ, ਮੇਰੇ ਮਾਮਾ ਮਾਮੀ ਤੇ ਨਾਨਾ ਨਾਨੀ ਸਭ ਕਿੱਥੇ ਨੇ? ਤਾਂ ਕੋਮਲ ਨੇ ਅੱਗੋਂ ਆਪਣੇ ਪੁੱਤਰ ਨੂੰ ਝਿੜਕ ਦਿੱਤਾ ਤੇ ਉਸਦਾ ਮੁੰਡਾ ਜਾ ਕੇ ਰੋਣ ਲੱਗ ਗਿਆ ਤੇ ਰੋਂਦਾ ਰੋਂਦਾ ਅੰਦਰ ਜਾ ਕੇ ਸੌਂ ਗਿਆ। ਫਿਰ ਕੋਮਲ ਅੰਦਰ ਆਈ ਤੇ ਆਪਣੇ ਸੁੱਤੇ ਪਏ ਪੁੱਤਰ ਨੂੰ ਦੇਖ ਕੇ ਰੋਣ ਲੱਗੀ। ਫਿਰ ਜਦੋਂ ਮੁੰਡੇ ਨੇ ਜਿੱਦ ਕੀਤੀ ਕਿ ਮੇਰੇ ਨਾਨਕੇ ਕਿੱਥੇ ਨੇ, ਤਾਂ ਕੋਮਲ ਨੇ ਰੋਂਦੀ ਰੋਂਦੀ ਨੇ ਉਸ ਨੂੰ ਆਪਣੀ ਛਾਤੀ ਨਾਲ ਲਾ ਲਿਆ ਤੇ ਆਪਣੀ ਕਿਸਮਤ ਤੇ ਕੀਤੀ ਹੋਈ ਗਲਤੀ ਆਪਣੇ ਪੁੱਤਰ ਨੂੰ ਕਿਵੇਂ ਦੱਸਦੀ ਹੈ। ਆਪਣੇ ਪੁੱਤ ਦੀ ਗੁਨਾਹਗਾਰ ਮੈਂ ਖੁਦ ਹਾਂ, ਮੈਂ ਹੀ ਉਸਦੇ ਨਾਨਕੇ ਜਵਾਨੀ ਵਿੱਚ ਕੀਤੀ ਗਲਤੀ ਨਾਲ ਖੋਹ ਲਏ। ਮੈਂ ਇਸ ਦੇ ਚਾਵਾਂ ਤੇ ਅਰਮਾਨਾਂ ਦਾ ਕਤਲ ਕਰ ਦਿੱਤਾ। ਇਹ ਗੱਲਾਂ ਕਰਦੀ ਕਰਦੀ ਉਹ ਉੱਚੀ ਉੱਚੀ ਰੋਣ ਲੱਗ ਪਈ। ਪਰ ਹੁਣ ਰੋਣ ਦਾ ਕੀ ਫਾਇਦਾ ਸੀ? ਸਭ ਕੁਝ ਤਾਂ ਮਿੱਟੀ ਵਿੱਚ ਮਿਲ ਚੁੱਕਿਆ ਸੀ ਤੇ ਹੁਣ ਆਪਣੇ ਬੱਚੇ ਦੀ ਨਿਗਾਹ ਵਿੱਚ ਵੀ ਗਿਰ ਚੁੱਕੀ ਸੀ।
ਫਿਰ ਉਹ ਕੰਧਾਂ ਨਾਲ ਟੱਕਰਾਂ ਮਾਰਨ ਲੱਗੀ ਤੇ ਉੱਚੀ ਉੱਚੀ ਰੋਣ ਲੱਗੀ। ਪਰ ਹੁਣ ਲੰਘਿਆ ਸਮਾਂ ਕਦੇ ਵੀ ਹੱਥ ਨਹੀਂ ਆਉਂਦਾ। ਮੇਰੀ ਸਾਰੀਆਂ ਕੁੜੀਆਂ ਨੂੰ ਵੀ ਇਹ ਅਪੀਲ ਹੈ ਕਿ ਕੁਝ ਆਪਣੇ ਮਾਂ-ਪਿਓ ਵੱਲ ਜ਼ਰੂਰ ਸੋਚਿਆ ਕਰੋ। ਦੋ ਦਿਨ ਦਾ ਪਿਆਰ ਤੁਹਾਡੀ ਸਾਰੀ ਜ਼ਿੰਦਗੀ ਤਬਾਹ ਕਰਕੇ ਰੱਖ ਦਿੰਦਾ ਹੈ। ਹੁਣ ਕੋਮਲ ਆਪਣੀ ਮੌਤ ਦੀ ਦੁਆ ਮੰਗਦੀ ਹੈ ਤੇ ਉਸ ਨੂੰ ਮੌਤ ਵੀ ਨਹੀਂ ਆਉਂਦੀ। ਇਹ ਤਰਾਸਦੀ ਹੁਣ ਪਿੰਡ-ਪਿੰਡ ਦੀ ਕਹਾਣੀ ਬਣ ਚੁੱਕੀ ਹੈ, ਪਰ ਇਸ ਦਾ ਅੰਜਾਮ ਬਹੁਤ ਹੀ ਬੁਰਾ ਤੇ ਦਰਦਨਾਕ ਹੈ। ਕੁੜੀਆਂ ਨੂੰ ਆਪਣੇ ਪਰਿਵਾਰ ਬਾਰੇ ਤੇ ਆਪਣੇ ਮਾਂ-ਪਿਓ ਬਾਰੇ ਜ਼ਰੂਰ ਸੋਚਣਾ ਚਾਹੀਦਾ ਹੈ। ਅੱਗੇ ਪਿੰਡ ਦੀ ਕੁੜੀ ਨੂੰ ਸਿਆਣੇ ਧੀ ਭੈਣ ਮੰਨਦੇ ਸੀ, ਪਰ ਹੁਣ ਉਹੀ ਕੁੜੀ ਆਪਣੇ ਪਿੰਡ ਦੀ ਨੂੰਹ ਬਣ ਗਈ ਸੀ ਤੇ ਜਿਸ ਨਾਲ ਉਸਨੂੰ ਬਹੁਤ ਹੀ ਪਛਤਾਵਾ ਸੀ ਤੇ ਉਸਨੇ ਆਪਣੇ ਬੱਚੇ ਤੋਂ ਉਸਦੇ ਨਾਨਕੇ ਵੀ ਖੋਹ ਲਏ ਤੇ ਨਾਲੇ ਆਪਦੇ ਪੇਕੇ ਵੀ ਗਵਾ ਬੈਠੀ ਸੀ। ਹੁਣ ਆਪਣੇ ਮਾਂ-ਪਿਓ ਦੇ ਪਿਆਰ ਤੋਂ ਵਾਂਝੀ ਸੀ। ਇੱਕ ਮੁੰਡੇ ਦੀ ਖਾਤਰ ਉਸਨੇ ਸਾਰੇ ਰਿਸ਼ਤਿਆਂ ਨੂੰ ਠੁਕਰਾ ਦਿੱਤਾ ਸੀ। ਹੁਣ ਉਸਦੀ ਜਾਨ ਵੀ ਨਹੀਂ ਸੀ ਨਿਕਲ ਰਹੀ। ਜਿਸ ਮਾਂ ਨੇ ਨੌ ਮਹੀਨੇ ਪੇਟ ਵਿੱਚ ਰੱਖਿਆ ਸੀ, ਉਸਨੇ ਉਸਦੀ ਵੀ ਲਾਜ ਨਹੀਂ ਰੱਖੀ ਕਿ ਇੰਨਾ ਖੂਨ ਸਫੈਦ ਹੋ ਗਿਆ ਸੀ ਕਿ ਅੱਜ ਕੱਲ੍ਹ ਸੋਚ ਸਮਝ ਕੇ ਕਦਮ ਚੁੱਕਣ ਲਈ ਸਾਨੂੰ ਜ਼ਰੂਰ ਸੋਚਣਾ ਚਾਹੀਦਾ ਹੈ। ਕਈ ਬਾਪ ਤਾਂ ਆਪਣੀ ਅਣਖ ਖਾਤਰ ਆਪਣੀ ਧੀ ਅਤੇ ਜਵਾਈ ਨੂੰ ਵੀ ਮੌਤ ਦੇ ਘਾਟ ਉਤਾਰ ਦਿੰਦੇ ਨੇ। ਅਜਿਹਾ ਹੀ ਕੁਝ ਦਿਨ ਪਹਿਲਾਂ ਹੋਇਆ ਸੀ ਅੰਮ੍ਰਿਤਸਰ ਜ਼ਿਲ੍ਹੇ ਦੇ ਇੱਕ ਪਿੰਡ ਵਿੱਚ। ਉਹਨਾਂ ਦੀ ਧੀ ਨੇ ਵੀ ਆਪਣੇ ਮਾਂ-ਪਿਓ ਦੀ ਮਰਜ਼ੀ ਦੇ ਖਿਲਾਫ ਆਪਣਾ ਵਿਆਹ ਕਰਵਾਇਆ ਸੀ ਤੇ ਉਸਦੇ ਪਿਓ ਤੋਂ ਇਹ ਗੱਲ ਝੱਲ ਨਾ ਹੋਈ ਤੇ ਉਸਨੇ ਆਪਣੀ ਧੀ ਤੇ ਜਵਾਈ ਨੂੰ ਆਪਣੇ ਹੱਥੀਂ ਮੌਤ ਦੇ ਦਿੱਤੀ ਸੀ। ਇਸੇ ਤਰ੍ਹਾਂ ਕਰਨ ਨਾਲ ਇੱਕ ਪਰਿਵਾਰ ਨਹੀਂ, ਕਈ ਕੀ ਪਰਿਵਾਰ ਉੱਜੜ ਜਾਂਦੇ ਨੇ ਤੇ ਮਰਨ ਵਾਲਾ ਤਾਂ ਚਲਾ ਜਾਂਦਾ ਹੈ, ਪਰ ਪਿੱਛੋਂ ਦੋ ਜੋ ਜੋ ਦੋਨਾਂ ਪਰਿਵਾਰਾਂ ਦਾ ਹਾਲ ਹੁੰਦਾ ਉਹ ਬਹੁਤ ਹੀ ਮਾੜਾ ਤੇ ਦੁਖਦਾਈ ਹੁੰਦਾ ਹੈ। ਉਸ ਬੱਚੇ ਦਾ ਕੀ ਕਸੂਰ ਜੋ ਇਸ ਰਿਸ਼ਤੇ ਵਿੱਚੋਂ ਪੈਦਾ ਹੋਇਆ ਤੇ ਜਿਸ ਨੂੰ ਕੋਈ ਸਮਝ ਨਹੀਂ ਕਿ ਉਸਦੇ ਨਾਨਕੇ ਕਿੱਥੇ ਨੇ ਤੇ ਅੱਗੋਂ ਹੁਣ ਉਸਨੂੰ ਕੀ ਜਵਾਬ ਦੇਵੇਗਾ। ਇੱਥੇ ਹੀ ਉਸਦੇ ਨਾਨਕੇ ਨੇ ਤੇ ਇੱਥੇ ਹੀ ਮੇਰੇ ਪੇਕੇ। ਇਹ ਉਸਦੀ ਮਾਂ ਉਸਨੂੰ ਕਿਸ ਮੂੰਹ ਨਾਲ ਦੱਸੇਗੀ? ਸੋ ਇਹ ਸੀ ਜੀ ਸਾਡੀ ਅੱਜ ਦੀ ਕਹਾਣੀ। ਜੇਕਰ ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।